ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਮੇਰੇ channel My Home and My Work ਤੇ। ਤੇ ਪਲੀਜ਼ ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਆ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਜਿਨ੍ਹਾਂ ਦਾ ਕੀਤਾ ਹੋਇਆ ਉਹਨਾਂ ਦਾ ਵੀ ਧੰਨਵਾਦ ਜੀ ਬਹੁਤ ਬਹੁਤ। ਤੇ ਲਓ ਜੀ, ਆਪਾਂ ਬਾਹਲਾ ਟਾਈਮ ਤੁਹਾਡਾ ਨਾ ਖਰਾਬ ਕਰਦੇ ਹੋਏ ਅੱਜ ਆਪਾਂ ਬਣਾਵਾਂਗੇ ਘੇਰੇ ਦਾ ਨਿਊ ਡਿਜ਼ਾਈਨ, ਨਿਊ ਲੁੱਕ ਵਾਲਾ ਡਿਜ਼ਾਈਨ, ਬਿਲਕੁਲ ਸੌਖਾ ਤੇ ਸਿੰਪਲ। ਤੇ ਇਹ ਹੈਗਾ ਜੀ ਆਪਣਾ ਕਾਟਨ ਦਾ ਸੂਟ, ਤੇ ਇਹਦਾ ਆਪਾਂ ਘੇਰਾ ਫੋਲਡ ਕਰਨ ਵਾਸਤੇ ਵੀ ਆਪਾਂ ਕਰੀਜ਼ ਲਾ ਲਈ ਹੈ ਜੀ। ਤੇ ਬਿਲਕੁਲ ਸੌਫਟ ਕਾਟਨ ਹੈ ਜੀ, ਇਹ ਘਰੇ ਪਾਉਣ ਵਾਲਾ ਸੂਟ ਹੈ, ਬਹੁਤ ਸੋਹਣਾ ਕਾਟਨ ਦਾ। ਤੁਸੀਂ ਫੈਂਸੀ ਸੂਟ ਵੀ, ਮਤਲਬ ਕਿ ਰੇਸ਼ਮੀ ਸੂਟ ਵੀ ਤਿਆਰ ਕਰ ਸਕਦੇ ਹੋ, ਸਿਲਕ ਦੇ ਵੀ ਕਰ ਸਕਦੇ, ਕਰੇਪ ਦੇ, ਜਿਹੜੇ ਮਰਜ਼ੀ ਤੁਸੀਂ ਇਸ ਤਰ੍ਹਾਂ ਡਿਜ਼ਾਈਨ ਬਣਾ ਕੇ ਕਰ ਸਕਦੇ ਆ। ਤੇ ਇਹ ਸੌਖਾ ਤੇ ਸੋਬਰ ਜਿਹਾ ਡਿਜ਼ਾਈਨ ਤੁਹਾਨੂੰ ਦੱਸ ਦਾਂਗੇ ਆਪਾਂ ਵਾਈਟ ਲੈਸ ਲਾ ਕੇ ਜੀ, ਜਿਵੇਂ ਅੱਜ ਕੱਲ੍ਹ ਵਾਈਟ ਲੈਸ ਦਾ ਟ੍ਰੈਂਡ ਆ, ਹਨਾ। ਤੇ ਇੱਥੋਂ ਆਪਾਂ ਘੇਰਾ ਫੋਲਡ ਪਹਿਲਾਂ ਕਰ ਲਾਂਗੇ। ਘੇਰੇ ਤੇ ਆਪਾਂ ਨਹੀਂ ਲਾਉਂਦੇ ਜੀ, ਹਨਾ, ਘੇਰੇ ਤੇ ਤਾਂ ਆਮ ਹੀ ਡਿਜ਼ਾਈਨ ਕਾਫੀ ਪੁਰਾਣਾ ਹੋ ਚੁੱਕਾ। ਤੇ ਇਹਦੇ ਵਾਸਤੇ ਜੀ ਆਪਾਂ ਤੁਸੀਂ ਇਹ ਨਾ ਇੱਥੋਂ ਲੈ ਕੇ, ਘੇਰੇ ਤੋਂ ਇੱਥੋਂ ਜਿੱਥੇ ਆਪਣਾ ਘੇਰਾ ਹੁੰਦਾ ਉੱਥੋਂ ਲੈ ਕੇ ਜਿੱਥੋਂ ਤੱਕ ਆਪਣੇ ਹਿੱਪ ਹੈ, ਹਿੱਪਾਂ ਦੀ ਆਪਣੀ ਨਿਸ਼ਾਨੀ ਲਾਈ ਹੁੰਦੀ, ਮਤਲਬ ਆਪਣੇ ਚਾਕ ਹੈ, ਉੱਥੋਂ ਤੱਕ ਤੁਸੀਂ ਇਹ ਡਿਜ਼ਾਈਨ ਬਣਾ ਸਕਦੇ ਆ। ਪਰ ਆਪਾਂ ਇਹ 'ਚ ਆਪਾਂ ਤਿੰਨ ਪੈਨਲ ਹੀ ਪਾਵਾਂਗੇ। ਇਹਦੇ ਵਾਸਤੇ ਜੀ ਆਪਾਂ 3-3 ਇੰਚ ਦਾ ਤੁਹਾਨੂੰ ਸਮਝਾ ਦਿੰਨੀ ਆ, ਡਿਜ਼ਾਈਨ ਬਣਾਉਣਾ ਬਹੁਤ ਸੌਖਾ, ਪਹਿਲਾਂ ਦੱਸ ਦਿੰਨੀ ਆ। ਤੇ ਤੁਸੀਂ 2.5 ਇੰਚ ਲੈ ਲਓ, 3 ਇੰਚ ਲੈ ਲਿਓ, 4 ਇੰਚ ਦਾ ਗੈਪ ਤੁਸੀਂ ਜਿੰਨਾ ਰੱਖਣਾ ਰੱਖ ਲਿਓ ਜੀ। ਤੇ ਇਹ ਜਾਣੀ ਕਿ ਆਪਣਾ ਘੇਰਾ, ਤੇ ਇਹਦੇ ਆਪਾਂ ਨਾ ਘੇਰਾ ਫੋਲਡ ਕਰਨ ਤੋਂ ਬਾਅਦ ਤੇ ਉਹਦੇ ਉਦੋਂ ਬਾਅਦ ਜੀ ਆਪਾਂ ਇਹਦੇ ਨਿਸ਼ਾਨੀਆਂ ਲਾਈਆਂ 3-3 ਇੰਚ ਦੀਆਂ, 3-3 ਇੰਚ ਦੀਆਂ ਤਿੰਨ ਨਿਸ਼ਾਨੀਆਂ ਲਾ ਲਈਆਂ ਜੀ ਆਪਾਂ। ਜਿਵੇਂ ਕਿ 3 ਇੰਚ ਦੀ ਆਹ ਕਰੀਜ ਹੋ ਗਈ, 3 ਦੀ ਆਹ ਹੋ ਗਈ, 3 ਦੀ ਆਹ ਹੋ ਗਈ। ਤੇ ਇਹ 3-3 ਇੰਚਾਂ ਤੇ ਆਪਾਂ ਇਸ ਤਰ੍ਹਾਂ ਦੀ ਡਿਜ਼ਾਈਨ ਦੀ 10 ਰੁਪਈਏ ਮੀਟਰ ਵਾਲੀ ਲੈਸ ਹੈ ਜੀ। ਤੇ ਤੁਸੀਂ ਮਹਿੰਗੀ ਵੀ ਲਾ ਸਕਦੇ ਹੋ, ਸਸਤੀ ਵੀ ਲਾ ਸਕਦੇ, ਜਿਹੜੀ ਇਦੂੰ ਹੋਰ ਬਰੀਕ ਲੈਸ ਆਉਂਦੀ ਹੈ, ਪਰ ਆਪਾਂ ਨੂੰ ਉਹ ਬਰੀਕ ਲੈਸ ਨਹੀਂ ਮਿਲੀ। ਮੇਰਾ ਇਰਾਦਾ ਸੀ ਬਰੀਕ ਲੈਸ ਲਾ ਕੇ ਆਪਾਂ ਵੀ ਇਹਨੂੰ ਟੌਪ ਸਿਉਣ ਇਸ ਤਰ੍ਹਾਂ ਬਣਾਵਾਂਗੇ, ਪਰ ਮੈਨੂੰ ਲੈਸ ਨਹੀਂ ਮਿਲੀ ਜੀ ਉਹ। ਤੇ ਆਪਣੇ ਕੋਲੇ ਇਹ ਲੈਸ ਹੈ ਤੇ ਆਪਾਂ ਇਹਦਾ ਆਪਾਂ ਡਿਜ਼ਾਈਨ ਤੁਹਾਨੂੰ ਬਣਾਉਣਾ ਦੱਸਦੇ ਹਾਂ, ਆਪਾਂ ਕਿਸ ਤਰ੍ਹਾਂ ਬਣਾਉਣੇ ਆ। ਚਲੋ ਜੀ, ਆਪਾਂ ਚੱਲਦੇ ਹਾਂ ਮਸ਼ੀਨ ਉੱਪਰ। ਇਸ ਤਰ੍ਹਾਂ ਰੱਖ ਕੇ ਜੀ ਪਹਿਲਾਂ ਆਪਾਂ ਲਾ ਲਾਂਗੇ ਸਿਉਣ ਆਪਣੀ, ਜਿਹੜੀ ਆਪਣੀ ਸਿਲਾਈ ਆਹ ਘੇਰੇ ਦੀ ਸਿਲਾਈ ਆਪਾਂ ਕੱਚਾ ਕਰਨ ਵਾਸਤੇ ਮੋਟੀ ਸਿਉਣ ਲਾ ਲਾਂਗੇ, ਬਾਅਦ ਚ ਤਰਪਾਈ ਕਰ ਲਾਂਗੇ। ਕੇਰਾਂ ਸਿਲਾਈ ਲਾ ਲਈਏ ਆਪਾਂ ਇਹਦੀ, ਸਿਲਾਈ ਲਾ ਕੇ ਇਹਨੂੰ ਫੋਲਡ ਕਰ ਲਈਏ ਤੇ ਫਿਰ ਆਪਾਂ ਸਟਾਰਟ ਕਰਦੇ ਹਾਂ ਜੀ ਡਿਜ਼ਾਈਨ ਬਣਾਉਣਾ। ਬਹੁਤ ਸੌਖਾ ਤੇ ਆਸਾਨ ਤਰੀਕੇ ਨਾਲ ਘੈਂਟ ਡਿਜ਼ਾਈਨ ਬਣ ਜੂਗਾ ਜੀ ਕਾਟਨ ਦੇ ਸੂਟ ਦਾ, ਕਾਟਨ ਦੇ ਪ੍ਰਿੰਟ ਸੂਟ ਦਾ। ਤੇ ਇਹ ਆਪਾਂ ਕਰ ਲਈਏ ਜੀ ਘੇਰਾ ਤਿਆਰ। ਇਹਦੇ ਵਾਸਤੇ ਜੀ ਧਾਗਾ ਆਪਣਾ ਨਿਕਲਿਆ ਮਸ਼ੀਨ ਚੋਂ, ਸੂਈ ਚੋਂ।
ਧਾਗਾ ਪਾ ਕੇ ਆਪਾਂ ਘੇਰਾ ਫੋਲਡ ਕਰ ਲਈਏ ਜੀ, ਫੇਰ ਮਿਲਦੇ ਆ ਤੁਹਾਨੂੰ। ਲਓ ਜੀ, ਆਪਾਂ ਘੇਰੇ ਵਾਲੀ ਸਿਉਣ ਲਾ ਕੇ ਕੱਚਾ ਕਰ ਲਿਆ ਘੇਰਾ ਜੀ, ਤੇ ਹੁਣ ਆਪਾਂ ਸਟਾਰਟ ਕਰਦੇ ਆਂ ਲੈਸ ਲਾਉਣੀ। ਤੇ ਜੇਕਰ ਤੁਸੀਂ ਟੌਪ ਸਿਉਣ ਲਾਉਣੀ ਆ, ਦੱਬਣੀ ਆ, ਫਿਰ ਤਾਂ ਤੁਸੀਂ ਪਹਿਲਾਂ ਇਸ ਤਰ੍ਹਾਂ ਸਿਲਾਈ ਲਾ ਕੇ ਨਾ ਤੇ ਫਿਰ ਇਹਨੂੰ ਮਤਲਬ ਕਿ ਇਹਨੂੰ ਉੱਪਰਲੇ ਪਾਸੇ ਪੁੱਠੀ ਰੱਖ ਕੇ ਤੇ ਫਿਰ ਤੁਸੀਂ ਇਸ ਤਰ੍ਹਾਂ ਫੋਲਡ ਕਰ ਸਕਦੇ ਆ ਵੀ ਯਾਨੀ ਕਿ ਉਹ ਟੌਪ ਸਿਉਣ ਜਿਵੇਂ ਇਸ ਤਰ੍ਹਾਂ ਲਾਈ ਤੇ ਇਹਨੂੰ ਵਿੱਚ ਦੱਬਿਆ ਤੇ ਇਸ ਤਰ੍ਹਾਂ ਕਰਕੇ ਇਹ ਸਿੱਧੀ ਹੋ ਜੂਗੀ। ਪਰ ਆਪਾਂ ਟੌਪ ਸਿਉਣ ਨਹੀਂ ਲਾਉਂਦੇ, ਆਪਾਂ ਇਸ ਤਰ੍ਹਾਂ ਹੀ ਡਿਜ਼ਾਈਨ ਬਣਾਵਾਂਗੇ। ਤੇ ਇਹਦੇ ਵਾਸਤੇ ਆਪਾਂ ਪਹਿਲਾਂ ਹੀ ਇਹਦੀ ਸਿੱਧ ਪੁੱਠ ਵੇਖ ਕੇ ਜੀ ਇਹਨੂੰ ਸਿੱਧਾ ਰੱਖ ਕੇ ਐਂ ਲਾ ਦਾਂਗੇ। ਇਸ ਤਰ੍ਹਾਂ ਕਰਕੇ ਆਪਾਂ ਸਟਾਰਟ ਕਰ ਲਾਂਗੇ ਜੀ ਇਹਨੂੰ। ਇਹ ਘੇਰਾ ਫੋਲਡ ਕਰਨ ਤੋਂ ਬਾਅਦ ਜੀ ਆਪਾਂ 3 ਇੰਚ ਸਟਾਰਟ ਕਰਿਆ, ਯਾਨੀ ਕਿ ਘੇਰਾ ਇੱਥੋਂ ਲੈ ਕੇ ਇੱਥੋਂ ਤੱਕ 3 ਇੰਚ ਹੈ ਇਹ। ਤੇ ਤੁਸੀਂ 3-3 ਇੰਚ ਦੇ ਨਿਸ਼ਾਨ ਲਾ ਕੇ ਤੁਸੀਂ ਚਾਕਾਂ ਤੱਕ ਇਹ ਲਿਜਾ ਸਕਦੇ ਆ, ਹਿੱਪਾਂ ਤੱਕ ਲਿਜਾ ਸਕਦੇ ਆ ਇਹਨੂੰ ਇਸ ਤਰ੍ਹਾਂ ਫੋਲਡ ਕਰ ਕਰਕੇ। ਤੇ ਥੋੜਾ ਜਿਹਾ ਬਖਾ ਵੱਡਾ ਕਰ ਲਿਓ ਜੀ, ਕਿਉਂਕਿ ਕਈ ਵਾਰ ਲੈਸ ਤੇ ਮਸ਼ੀਨ ਚੱਲਦੀ ਨਹੀਂ ਹੁੰਦੀ। ਤੇ ਚਲੋ ਜੀ, ਇਸ ਤਰ੍ਹਾਂ ਕਰਕੇ ਨਾ ਜਿੱਥੇ ਕਰੀਜ ਬਣਾ ਲਿਓ ਜੀ। ਕਾਟਨ ਦੇ ਸੂਟ ਦੀ ਕਰੀਜ ਬੜੀ ਸੌਖੀ ਵੱਜ ਜਾਂਦੀ ਆ। ਇਸ ਤਰ੍ਹਾਂ ਤੁਸੀਂ ਕਰੀਜ ਬਣਾ ਲਿਓ, ਨਾ ਤੁਸੀਂ ਕੱਪੜਾ ਖਿੱਚਣਾ ਤੇ ਨਾ ਤੁਸੀਂ ਖਿੱਚਣੀ ਆ ਲੈਸ। ਇਸ ਤਰ੍ਹਾਂ ਰੱਖ ਕੇ ਤੇ ਹੌਲੀ ਹੌਲੀ ਮਸ਼ੀਨ ਚਲਾਉਂਦੇ ਜਾਇਓ ਜੀ। ਇਸ ਤਰ੍ਹਾਂ ਕਰਕੇ ਤੁਹਾਡਾ ਡਿਜ਼ਾਈਨ ਬਣ ਜੂਗਾ ਜੀ। ਇਹ ਬਹੁਤ ਸੌਖਾ ਪੈਨਲ ਡਿਜ਼ਾਈਨ ਘੇਰੇ ਦਾ ਬਣ ਜੂਗਾ, ਪੈਨਲ ਡਿਜ਼ਾਈਨ ਦਾ ਘੇਰਾ ਬਣ ਜੂਗਾ ਜੀ ਇਹ। ਕਿਉਂਕਿ ਕਰੀਜ ਲਾਏ ਬੰਨੀ ਹੋ ਜਾਂ ਤੁਸੀਂ ਪੈਨ ਨਾਲ ਨਿਸ਼ਾਨ ਜਾਂ ਪੈਨਸਲ ਨਾਲ ਨਿਸ਼ਾਨ ਲਾ ਲਓ। ਇਸ ਤਰ੍ਹਾਂ ਤੁਸੀਂ ਪੂਰਾ ਆਪਾਂ ਘੇਰਾ ਤਿਆਰ ਕਰ ਲਾਂਗੇ। ਆਹ ਲਓ ਜੀ, ਦੋ ਪੈਨਲ ਆਪਾਂ ਲਾ ਲਏ ਆ ਤੇ ਇਹਦੀ ਆਪਾਂ ਲਾ ਰਹੇ ਆ ਟੌਪ ਸਿਉਣ। ਇਹਦੀ ਟੌਪ ਸਿਉਣ ਰੱਖ ਕੇ ਲਾ ਰਹੇ ਆ ਜੀ ਆਪਣਾ। ਆ ਦੇਖੋ, ਇੱਥੋਂ ਐਂ ਕਰਕੇ ਇਹਨੂੰ ਇਦਾਂ ਮੋੜ ਮੋੜ ਕੇ ਨਾ ਇਸ ਤਰ੍ਹਾਂ ਆਪਾਂ ਟੌਪ ਸਿਉਣ ਲਾ ਲਾਂਗੇ ਇਹਦੀ। ਤੇ ਆਹ ਆਪਾਂ ਕੇਰਾਂ ਐਂ ਲਾ ਲਿਆ, ਹੁਣ ਤੀਜਾ ਵੀ ਆਪਾਂ ਸਟਾਰਟ ਕਰ ਲਈਏ। ਲਓ ਜੀ, ਆਪਾਂ ਤਿੰਨੇ ਪੈਨਲ ਲਾ ਲਏ ਘੇਰੇ ਦੇ।
ਇਸ ਤਰ੍ਹਾਂ ਦਾ ਘੇਰਾ ਬਣ ਕੇ ਤਿਆਰ ਹੋਇਆ। ਤੁਹਾਨੂੰ ਮੇਰਾ ਬਣਾਇਆ ਹੋਇਆ ਘੇਰੇ ਦਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਟੌਪ ਸਿਉਣ ਵੀ ਤੁਸੀਂ ਲਾ ਸਕਦੇ ਇਸ ਤਰ੍ਹਾਂ, ਇਦਾਂ ਵੀ ਲਾ ਕੇ ਤੁਸੀਂ ਹੋਰ ਇੱਥੇ ਲਾ ਲਾ ਕੇ ਬਣਾ ਸਕਦੇ ਆ। ਠੀਕ ਹੈ ਜੀ, ਅੱਜ ਦੇ ਘੇਰੇ ਦਾ ਡਿਜ਼ਾਈਨ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਜ਼ਰੂਰ ਕਮੈਂਟ ਕਰਕੇ ਦੱਸਿਓ। ਓਕੇ, ਬਾਏ ਜੀ।